ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਹੋ ਗਿਆ ਫਿਰ ਤੋਂ ਆਪਣਾ ਇੱਕ ਨਵਾਂ ਦਿਨ, ਦਿਨ ਹੋ ਗਿਆ ਛੇਵਾਂ ਤੇ ਮੇਸ਼ ਨਾਲ ਵੇਖ ਲਓ। ਹੋਰ ਕਿਵੇਂ ਡਾਰਲਿੰਗ?
ਬਸ ਠੀਕ ਹੈ ਯਾਰ।
ਕੰਮ ਕਿਉਂ ਚੱਲੇਗਾ ਆਪਣਾ?
ਕੰਮ ਤਾਂ ਤੁਹਾਡੇ ਤੇ ਹੀ ਹੈ ਜਦੋਂ ਚਲਾ, ਬਾਬੇ ਨਾਨਕ ਤੇ ਹੈ ਜਦੋਂ ਚਲਾਵੇ।
ਤੇ ਬਾਬੇ ਨਾਨਕ ਤੇ ਬਾਕੀ ਕੰਮ ਦਾ। ਬਾਕੀ ਤੁਹਾਨੂੰ ਕਿਹਾ ਬਾਈ, ਜਿਹਨੇ ਬਿਆਵਰੇ ਆਉਣਾ, ਕੱਲ ਦੇ ਮੈਂ ਵਲੌਗ 'ਚ ਵੀ ਦੱਸਿਆ ਕਿ ਬਾਈ ਥੋੜਾ ਆਪਣਾ ਸੋਚ ਸਮਝ ਕੇ ਆਇਆ, ਕਿਉਂਕਿ ਹਜੇ ਕੰਮ ਦਾ ਕੋਈ ਇੱਥੇ ਨਹੀਂ, ਮੰਦਾ ਹੀ ਹੈ ਕੰਮ ਦਾ, ਕਿਉਂਕਿ ਹਜੇ ਨਾ ਥੋੜਾ ਦਿਨ ਚੱਲੀ ਜਾਂਦਾ ਉੱਦਾਂ ਦਾ ਤੇ ਕਣਕ ਵੀ ਹਜੇ ਨਹੀਂ ਸੈੱਟ ਹੈਗੀ। ਜਦੋਂ ਸੈੱਟ ਹੋਈ ਤੁਹਾਨੂੰ ਦੱਸਾਂਗੇ। ਤੇ ਬਾਕੀ ਆਪਣੇ ਵੇਖ ਲਓ ਪਿੱਛੇ ਸਾਰੇ ਯਾਰ ਵੇਲੀ ਉੱਦਾਂ ਹੀ ਬੈਠੇ ਐ, ਸੁੱਤੇ ਪਏ ਆ, ਕਿਉਂਕਿ ਕੰਮ ਹੀ ਨਹੀਂ ਚੱਲੀ ਜਾਂਦਾ, ਕਰਾਂਗੇ ਕੀ? ਤੇ ਚਲੋ ਬਾਕੀ ਮਿਲਦਾ ਕਿ ਮੈਂ ਕਿਹਾ ਅਪਡੇਟ ਦੇ ਦਈਏ ਥੋੜਾ ਜਿਹਾ ਤੇ ਨਾਲੇ ਦਿਨ ਦੀ ਕਰ ਲਈ ਸਟਾਰਟਿੰਗ, ਤਾਂ ਕਰਕੇ ਆਪਾਂ ਕਰਤੀ ਸੀ। ਬਾਕੀ ਜਾਵਾਂਗੇ ਅੱਜ ਆਪਣੀ ਮਥਾੜੂ ਛਿਆਲੀ ਸੌ ਤੇ। ਤੁਹਾਨੂੰ ਅੱਗੇ ਵੀ ਪਤਾ ਹੁੰਦੇ ਵਲੌਗ ਦੇਖਣ ਨੂੰ ਮਿਲਦੇ ਸੀ, ਹੁਣ ਵੀ ਦੇਖਣ ਨੂੰ ਮਿਲਦੇ ਰਹਿਣਗੇ। ਤੇ ਉਹਦੀ ਨਾਲ ਤੁਹਾਨੂੰ ਪਤਾ ਜਿਵੇਂ ਕੱਲ ਆਪਾਂ ਬ੍ਰੇਕ ਰਹਿ ਗਈ ਸੀ ਥੋੜੀ ਜਿਹੀ ਕਸਣ ਵਾਲੀ, ਉਹ ਕਸਣੀ ਆਪਾਂ। ਤੇ ਬਾਕੀ ਬ੍ਰੇਕ ਦਾ ਕੰਮ ਕਰਨਾ ਤੇ ਇੱਕ ਹੁੰਦਾ ਕੱਲ ਕਟਰ ਰੱਖਣ ਲੱਗੇ ਥੱਲੇ ਤੇ ਉਹ ਤੋੜ ਬੈਠੇ ਸੀ, ਉਹ ਵੀ ਵੈਲਡਿੰਗ ਕਰਾ ਕੇ ਲਿਆ, ਉਹ ਵੀ ਸੈੱਟ ਕਰਾਂਗੇ। ਤੇ ਬਣੇ ਰਹੋ ਵਲੌਗ ਤੇ, ਵੇਖੋ ਸਾਰਾ ਵਲੌਗ ਨੂੰ, ਵਲੌਗ ਪੂਰਾ ਘੈਂਟ ਜਾਣ ਵਾਲਾ ਹੈ, ਪੂਰਾ ਮਥਾੜੂ ਦੇ ਵਲੌਗ ਆਉਣ ਵਾਲਾ ਹੈ। ਤੇ ਚਲੋ ਠੀਕ ਹੈ, ਮਿਲਦੇ ਥੋੜਾ ਅੱਗੇ ਤੇ ਤੁਹਾਨੂੰ ਦਵਾਂਗੇ ਅਪਡੇਟ ਕਣਕ ਦਾ ਵੀ ਅਲੱਗ-ਅਲੱਗ ਪਿੰਡਾਂ 'ਚ ਜਾ ਕੇ। ਤੇ ਬਣੇ ਰਹੋ, ਬਾਏ ਬਾਏ। ਤਾਂ ਹਾਂਜੀ ਮਿੱਤਰੋ, ਲੈ ਕੇ ਆਏ ਸੀ ਬੇਰ, ਇਹਨਾਂ ਨੂੰ ਕਿਹਾ ਖਾ ਲਓ, ਮੈਂ ਖਾਂਦੇ ਹੀ ਨਹੀਂ, ਪਤਾ ਨੀ ਕੀ ਚੱਕਰ ਹੈ। ਤੇ ਵੇਖ ਲਓ ਮਿੱਤਰੋ, ਆਪਾਂ ਜਰਾਬਾਂ ਪਾਈਆਂ ਸੀ ਸੋਹਣੀਆਂ। ਤੇ ਬਾਕੀ ਇਧਰ ਆਪਣੀ ਜਨਤਾ ਲੱਗੀ ਵੀ ਬਾਈ ਰੋਟੀਆਂ ਪਕਾਉਣ ਘਿਓ ਵਾਲੀਆਂ।
ਹੌਲੀ ਰੋਟੀ ਤੇ ਸੁੱਤਾ ਹੀ ਨਾ ਬਾਹਰ ਕੇ ਹੋ ਜਾਣਾ ਚਾਰ ਕੇ ਰੱਖ ਦੀ। ਹਾਂ।
ਠੀਕ ਹੈ,
ਹੈਲੋ ਜੀ।
ਵੇਖ ਲਓ ਜੀ,
ਆਦਾ ਢਿੱਡ ਦੀ ਪੇਟ ਪੂਜਾ ਹੋ ਰਹੀ ਹੈ।
ਡੇਢ ਵਜਾਈ ਜਾਂਦੀ
ਪੇਟ ਬਚਾਈ, ਇਹ ਭੁੱਖ ਬਚਾਉਣੀ ਭੁੱਖ।
ਆ। ਕੀ ਥੱਲੇ ਲਾਈ ਬੈਠਾ?
ਇਹ ਇਹ ਰਾਤ ਵਾਲਾ ਆਟਾ ਵੱਧ ਗਿਆ ਸੀ, ਉਹ ਹੈ। ਪਹਿਲਾਂ ਖਵਾਵਾਂਗੇ ਜਿਹੜਾ।
ਹੂੰ ਤੇ ਵੇਖ ਲਓ ਜਨਤਾ ਪਕਾਉਂਦੀ ਰੋਟੀਆਂ ਤੇ ਇੱਧਰ ਅਸੀਂ ਬੈਠੇ, ਮੈਂ ਤੇ ਮੇਛਾ। ਬਈ ਕੰਮ ਚੱਲੀ ਨਹੀਂ ਜਾਂਦਾ। ਦੱਸਦੀ ਮਿੱਤਰੋ, ਐਮਪੀ ਬਿਆਵਰੇ ਬੂਰੇ ਨਾ ਆਵਿਓ। ਤੇ ਅੱਜ ਤਰੀਕ ਹੋ ਗਈ ਪੰਜ, ਕਿੰਨੀ, ਚਾਰ ਪੰਜ, ਚਾਰ ਪੰਜ ਵਜੇ ਤਰੀਕ ਹੋ ਗਈ, ਪਤਾ ਨਹੀਂ ਪੱਕਾ। ਤੇ ਬਾਈ ਐਮਪੀ ਬਿਆਵਰੇ ਬੂਰੇ ਨਾ ਆਇਓ, ਤੇ ਜੇ ਆਉਣਾ ਹੋਵੇ ਤਾਂ ਬਾਈ ਵੀਹ ਤਰੀਕ ਤੋਂ ਬਾਅਦ ਆਇਓ, ਕਿਉਂਕਿ ਹਜੇ ਸੀਜ਼ਨ ਨਹੀਂ ਚੱਲੀ ਜਾਂਦਾ, ਕਣਕਾਂ ਕੱਚੀਆਂ ਖੜੀਆਂ ਤੇ ਪਾਣੀ ਲਾਈ ਜਾਂਦੇ ਆ ਲੋਕ। ਤੇ ਵੀਹ ਤੋਂ ਬਾਅਦ ਬਾਈ ਕੰਮ ਚੱਲੇਗਾ, ਨਾ ਆਇਓ ਇਸ ਤੋਂ ਪਹਿਲਾਂ। ਅਸੀਂ ਤਾਂ ਆਪ ਬਾਈ ਇਹ ਟਿਕਟਾਂ ਹੋ ਗਿਆ ਸਾਡੀਆਂ, ਹੁਣ ਚੱਲੇ ਆ ਪੰਜਾਬ ਨੂੰ ਬੈਕ, ਤੇ ਫਿਰ ਆਵਾਂਗੇ ਅਸੀਂ ਹੁਣ ਫਿਰ ਇੱਥੇ ਹੀ, ਫਿਰ ਤੁਹਾਨੂੰ ਦਿਖਾਵਾਂਗੇ ਵਲੌਗ। ਤਾਂ ਵਲੌਗ ਵੀ ਆਪਣੇ ਇੱਕ ਦੋ ਹੀ ਆਉਣਗੇ ਬਸ, ਉਸ ਤੋਂ ਬਾਅਦ ਫਿਰ ਚੱਲਦੇ ਹਾਂ ਪੰਜਾਬ। ਤੇ ਪੰਜਾਬ ਹੁਣ ਲਾ ਆਈਏ ਦਸ ਬਾਰਾਂ ਦਿਨ, ਫਿਰ ਆਵਾਂਗੇ। ਤੇ ਬਾਕੀ ਆ ਵੇਖ ਲਓ ਬਾਈ, ਮੋਟਰਸਾਈਕਲ ਚੱਲਿਆ ਪਿਆ ਭਾਈ ਦਾ, ਸੋਹਣਾ ਬਾਈ, ਇੱਥੇ ਇਹੋ ਜਿਹੇ ਚੱਲਦੇ ਮੋਟਰਸਾਈਕਲ।
ਤੇ ਚਲੋ ਹੁਣ ਮੈਂ ਇੱਕ ਵੀਡੀਓ ਬਣਾ ਲਵਾਂ। ਆਪਾਂ ਵੀਡੀਓ ਪਾਉਣੀ ਸੀ, ਸੇਲ ਕਰਨੀ ਸੀ ਕੰਬਾਈਨਾਂ, ਤੇ ਪਹਿਲਾਂ ਅੱਜ ਸੇਲ ਕਰ ਦਈਏ ਤੇ ਫਿਰ ਕਰਦੇ ਅੱਗੇ ਦੀ ਗੱਲਬਾਤ। ਤਾਂ ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਸੀ ਆਪਣੀ ਕੰਬਾਈਨ ਕੋਲ ਤੇ ਵੇਖ ਲਓ ਤੁਸੀਂ, ਇੰਨੀ ਨਾ ਬ੍ਰੇਕ ਨਹੀਂ ਆਈ ਜਾਂਦੀ ਸੈੱਟ। ਤੇ ਆਪਣਾ ਦੁਬਈ ਵਾਲਾ ਬੰਦਾ, ਆਪਣਾ ਫੋਰਮੈਨ ਕਹਿੰਦਾ ਕਿ ਬ੍ਰੇਕ ਇੰਨੀ ਸੈੱਟ ਹੋਣੀ ਨਹੀਂ, ਤੇ ਤਾਂ ਕਰਕੇ ਆਪਾਂ ਬ੍ਰੇਕ ਸੈੱਟ ਕਰਨੀ ਨਹੀਂ ਹੈ। ਮੈਚ ਹੋ ਜਾਏਗੀ ਠੀਕ।
ਹੋ ਜਾਏਗੀ, ਹੋ ਜਾਏਗੀ।
ਵੇਖ ਲਓ ਮੁੰਡਿਓ ਮਿਹਨਤਾਂ ਆਂਦੇ ਕੁੱਟਦਾ ਵੀ ਮੈਂ ਗਾਲਤਾ ਨੇ ਬਾਈ ਮੁੰਡੇ ਨੇ।
ਇਹ ਹੁਣੇ ਨਹਾ ਕੇ ਆਇਆ ਸੀ।
ਹੁਣੇ ਨਹਾ ਕੇ ਆਇਆ ਸੀ ਬਾਈ। ਠੀਕ ਹੈ, ਮੈਚ ਹੋ ਜਾਏਗੀ। ਕਿੰਨਾ ਟਾਈਮ ਲੱਗੇਗਾ
ਜਿੰਨਾ ਤੁਸੀਂ ਕਹੋ ਉਹਨਾਂ ਟਾਈਮ ਲਾ ਲਓ। ਚੱਲ ਸ਼ੇਰ ਬੱਗਿਆ ਲਾ ਗੁੱਕਾ।
ਬਈ? ਚੱਲੇ ਹੁਣ ਸ਼ੇਰ ਬੱਗਾ ਗੁਟਕਾ ਲਾਣ। ਲਾ ਤਾ ਵੀ ਗੁਟਕਾ ਤੇ ਆ ਲੈਂਦੇ ਵੀ ਫੋਰਮੈਨ ਇਹ ਕਰਨਗੇ ਹੁਣ ਬ੍ਰੇਕ ਠੀਕ ਹੈ। ਦਵਾਈ ਵਾਲੇ ਤੋਂ ਤਾਂ ਹੋਈ ਕੋਈ ਨਹੀਂ ਹਨਾ, ਦਵਾਈ ਵਾਲਿਆ ਕੋਈ ਨਹੀਂ, ਕੋਈ ਨਹੀਂ, ਹੱਥ ਖੜੇ ਕਰਤੇ ਬਾਈ ਇਹਨੇ। ਤੇ ਹੁਣ ਕਰਨਗੇ ਬ੍ਰੇਕ ਠੀਕ ਹੈ।
ਥੱਲੇ ਕਰ ਲੈ ਉਹਦੇ, ਜਾ ਜਾ।
ਚੱਲ ਰਾਜੂ, ਖੋਲ ਦੇ ਨਾਟ ਹੁਣ।
ਆ ਬਸ ਪਾ ਲਈ ਉਹ ਰਾੜ ਕਰ ਖੋਲਦੇ ਆ।
ਆਹ ਐਲ ਟਾਮੀ ਆ ਜਿਹੜੀ ਨਿੱਕੀ ਪਾਲਾ ਜਿਹੜੀ
ਪੌੜੀ ਚੱਕ ਲਈਏ।
ਡਬਲ ਕਰੇਗੀ
ਉਹ ਇਹ ਪਾਲਾ ਖਾਂ ਤੇਰਾ ਖੁੱਲ ਜਾਣੇ ਨੇ।
ਜੇ ਖੜ ਜੇ ਦਾ।
ਉਹ ਇਹਦੇ ਚੱਕ ਲਿਆ ਨਾ, ਲਾਣਾ ਨਹੀਂ ਫਿਰ ਜੈਕ ਵੀ ਲਾਣਾ ਜੇ।
ਉਹ ਬਾਅਦ ਚ ਲਾਵਾਂਗੇ, ਤੂੰ ਪਹਿਲਾਂ ਇਹ ਕੰਮ ਕਰ ਜਿਹੜਾ ਕਰਨ ਵਾਲਾ।
ਆ ਪਹਿਲਾਂ
ਹੋਰ ਵੇਖੀ ਫੜਾ ਦੇ ਨੀ ਪੂਰਾ। ਇਹ ਵੇਲੇ ਜੱਕੋ ਥੱਲੜੇ ਬੜੇ ਵਾਰ ਫੋਰਮੈਨ ਦੂਜਾ ਗੁਟਕਾ ਕਿੱਥੇ? ਇੱਕ ਦੋ ਵੇਖ ਲਾ।
ਦੋਵੇਂ ਹਰੇ
ਉਹ ਲਾ ਬਸ, ਲੋੜ ਹੀ ਨਹੀਂ। ਨਵੇਂ ਲੱਗ ਜਾਣਾ ਕਰਕੇ ਲਾ ਉਹਨੂੰ ਲੱਗ ਜਾਣਾ ਤੇ ਜੈਕ ਮਕੈਨੀਕਲ ਤੇ ਲਾ ਦੇ।
ਉਸੇ ਤੇ ਲੱਗ ਜਾਏਗਾ।
ਮੁੰਡਾ ਪਾਣੀ ਦੀ ਸੇਵਾ ਨਿਭਾਉਂਦਾ, ਵੇਖ ਲਓ।
ਹਾਂ ਲੈ ਪੰਨੀ
ਮੁੰਡੇ ਦੀ ਆਏਗੀ ਵੀਡੀਓ।
ਤੇ ਉਧਰ ਨੂੰ ਵੀ ਕਰਦੇ।
ਉਧਰ ਨੂੰ ਕੀ ਕਰਨਾ?
ਸੰਗ ਲੱਗਦੀ ਏ।
ਨਹੀਂ, ਉਧਰ ਨਹੀਂ ਕਰਨਾ ਕਰਨਾ, ਨਾ ਨਾ।
ਮੈਨੂੰ ਵੀ ਵੜਨਾ ਪੈਣਾ ਹੈ।
ਚੱਲ ਵੀ ਰਾਜੂ, ਕਰ ਲੈ ਕੁਛ।
ਬਸ
ਰਾਜੂ, ਕਰ ਲੈ ਯਾਰ ਕੁਛ। ਲਾਓ ਯਾਰ ਸਾਡੇ ਬੇਲੀ ਨੂੰ, ਫੋਰਮੈਨ ਬਣਨਾ ਇਹਨੇ।
ਇਹ ਨਹੀਂ ਆਣਾ ਸੱਟ, ਇਹਨੂੰ ਨਾ ਰੱਖੀ।
ਇਹ ਤਾਂ ਟੇਢਾ ਹੋਏ।
ਆ ਯਾਰ ਇੱਥੇ ਥੱਲੇ ਨੀਵਾਂ ਹੋ ਕੇ ਉਹਨੂੰ ਮਕੈਨੀਕਲ ਦੇ ਨਾਲ
ਵੀ ਕੰਮ ਕਰੋ ਥੋੜਾ ਉਸ ਉਸ ਮੇਂ ਡਾਲੋ।
ਕਰਕੇ ਲਾ ਯਾਰ, ਉਹ ਇੱਧਰ ਕਰ ਲੈ ਮਕੈਨੀਕਲ ਦੀ ਪੱਤੀ ਥੱਲੇ ਲਾ। ਆਏ ਚੱਲ ਚੱਲ ਰਾਜੂ ਦੱਸ।
ਚੱਲ ਵੀ ਰਾਜੂ, ਚੱਲ ਰਾਜੂ, ਵੇਖਦੇ ਆ ਬਈ ਮੁੰਡੇ ਦਾ ਕੰਮ। ਚੱਲ ਚੱਲ ਆ,
ਉਹ ਇਹ ਕਰਦਾ ਜਿਵੇਂ ਉਹ ਗੋਰੀਅਲ ਕਰੀਏ।
ਉਹ ਕਰਨੀ ਪੈਣੀ ਏ। ਚੱਲ
ਮਗਰ
ਇੱਕ ਵਾਰੀ ਸਪੈਲਿੰਗ ਦੱਸੋ ਤੁਸੀਂ।
ਸਪੈਲਿੰਗ ਦੱਸੋ ਪਹਿਲਾਂ ਬਾਈ ਮੁੰਡੇ ਨੂੰ।
ਸਪੈਲਿੰਗ ਇਹ ਲੈ। ਗੋਰੀ ਨੂੰ ਬੜਿਆ ਕੁੱਟਿਆ ਜੀ ਨੇ।
ਅੱਜੀ ਨੂੰ।
ਵੇਖ ਲਓ ਬਾਈ, ਕੋਚ ਸਾਹਿਬ ਆਪ ਆ ਗਏ ਮੂਹਰੇ। ਚੱਲ ਬਈ, ਏ ਚੱਲ, ਖੁੱਲ ਗਿਆ, ਖੁੱਲ ਗਿਆ ਬਈ।
ਠੀਕ ਹੈ, ਤੇ ਸਿਆਣਾ ਸਾਰੇ
ਬਸ ਉਤਲੇ ਤੇ ਉਤਲੇ ਤੇ ਉਤਲੇ ਤੇ।
ਇੰਨੇ ਬਾਲੇ ਨਾ ਢਿੱਲੇ ਕਰੀ ਚੰਗਾ, ਮਾੜੇ ਮਾੜੇ ਢਿੱਲੇ ਕਰ ਲੈ ਕਰੀ ਜੱਕ ਚੱਕ ਦਾ ਫਿਰ ਚੱਲਾਂ।
ਅਨੂੰ ਬਈ ਰਾਜੂ ਰਾਜੂ ਕਹਿੰਦੇ ਨੇ ਮੁੰਡੇ ਨੂੰ।
ਅੱਜ ਟਾਇਰ ਸੱਟਣਾ ਇਹਨੇ ਹੁਣੇ ਹੈ।
ਟਾਇਰ ਸੱਟਣਾ ਵੇ, ਪਹਿਲਾਂ ਇਹਦੇ ਕੋਲ ਜੈਕ ਹੀ ਲਵਾ ਲੈਣਾ ਸੀ, ਮੰਨਦਾ ਪਿਆ।
ਨਹੀਂ ਜੈਕ ਹੌਲੀ ਹੌਲੀ ਵੱਲ ਆਵੇ ਤੇ ਇੱਕ ਚੀਜ਼ ਦਾ ਕੰਮ ਦੱਸੀਏ ਨਾ ਪਹਿਲਾਂ, ਦੋਵੇਂ ਇੱਕੇ ਵਾਰੀ ਨਾ ਨਾ ਦੱਸੋ।
ਹੂੰ ਤੇ ਬਾਈ ਉਹਦੇ ਕੋਲ ਨਾਟ ਵਿੱਚ ਤਾਂ ਹੀ ਪੈਂਦਾ ਨਹੀਂ।
ਉਹ ਕੋ ਜਾ ਭਰਾਵਾ, ਇੱਥੇ ਲਾ ਦੇ।
ਹੱਥ ਲੱਗੇਗਾ ਨਾਲ ਤੇਰਾ। ਤੇ ਬਾਈ ਆਹ ਲੈ ਕੇ ਆਏ ਫੋਰਮੈਨ। ਫੋਰਮੈਨ ਆਪਾਂ ਕਿੱਥੋਂ ਲੈ ਦੇਣੇ, ਇਹ ਤਾਂ ਦੱਸ ਦੇ।
ਇਹ ਕੋਟੇ ਤੋਂ।
ਕੋਟੇ ਤੋਂ ਬਾਈ ਫੋਰਮੈਨ ਲੈ ਕੇ ਆਏ ਆ, ਬਿਆਵਰੇ ਗਿਆ ਆਪਾਂ, ਕੋਟਾ ਆਪਣੇ ਨੂੰ ਗਿਆ ਦੋ ਸੌ ਕਿਲੋਮੀਟਰ। ਤੇ ਵੇਖ ਲਓ ਬਾਈ, ਫੋਰਮੈਨ ਲੈ ਕੇ ਆਂਦੇ। ਹੁਣ ਬ੍ਰੇਕ ਕਹਿੰਦੇ ਇੰਨੀ ਲੱਗੇਗੀ ਵੀ ਜਿਵੇਂ ਆ ਖੜੀ ਹੈ ਨਾ, ਪਿੱਛੇ ਟਰਾਲਾ ਖੜਿਆ ਹੈ, ਜੇ ਬ੍ਰੇਕ ਮਾਰੇ ਤੇ ਟਰਾਲਾ ਵੀ ਚੱਕਾ ਜਾਏਗਾ ਤੇ ਪਿਛਲੇ ਟਾਇਰ ਤਾਂ ਚਕੇਣੇ ਹੀ ਚਕੇਣੇ ਨੇ। ਟਰਾਲਾ ਤਾਂ ਚਕੇ ਜਾਏਗਾ ਤੇ ਪਿਛਲੇ ਟਾਇਰ ਵੀ ਚੱਕੇ ਜਾਣੇ ਨੇ। ਤੇ ਬਾਈ ਵੇਖਦੇ ਹੁਣ ਕਿੰਨੀ ਕੁ ਬਣਦੀ ਬ੍ਰੇਕ ਆ।
ਅੰਬੂ ਇਧਰ ਆ।
ਚੱਲ ਵੀ ਵੇਖ ਲਓ ਬਾਈ, ਜ਼ੋਰ ਜ਼ੋਰ ਬਾਈ ਮੁੰਡੇ ਦਾ ਜ਼ੋਰ।
ਖੋਲੀ ਦਵਾ ਦਵਾ।
ਉਤਾ ਖੋਲ, ਉਤਾ ਕਰ ਥੋੜਾ ਹੋਰ, ਇੱਥੇ ਲਾ।
ਖੋਲੋ ਦਵਾ ਦਵਾ, ਜਲਦੀ ਫੁਰਤੀ ਨਾਲ ਖੋਲੋ।
ਰਾਜੂ ਗਿਆ।
ਤੇਰਾ ਲੱਗ ਗਿਆ ਜੱਕ ਨੂੰ
ਹੈ।
ਰਾਜੂ ਨਹੀਂ,
ਲਾ ਦੇ, ਉਹਨਾਂ ਨੇ ਢਿੱਲੇ ਕਰਤੇ ਇੱਕੋ ਤਰ੍ਹਾਂ ਕਿਵੇਂ ਆ?
ਮਸੇਰ ਆ ਤੇਰਾ, ਮਸੇਰ ਲੱਗਣਾ ਇਹਦਾ ਮੈਂ
ਹਾਂ, ਇੱਥੇ ਲਾਓ।
ਚੱਲ ਵੀ ਚੱਲ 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 ਫਿਰ ਉਧਰ ਤੂੰ ਕੰਮ ਕਰ ਪਹਿਲਾਂ।
ਮਸੇਰ ਲੱਗਣਾ।
ਹੁਣ ਇੱਥੇ ਤੇ ਮਸੇਰ ਕੋਈ ਨਹੀਂ, ਮਸੇਰ ਬਾਹਰ ਹੀ ਬਣੇਦਾ ਇਹ ਤੇ ਤਾਂ ਕੁੱਗੇ ਤਰ੍ਹਾਂ ਹੀ
ਆਈ ਉਹ ਉੱਚਾ ਨਹੀਂ
ਵੀ। ਵੇਖ ਲਓ ਮੁੰਡੇ, ਹੋ ਗਏ ਤਿੰਨ ਮਿੰਟ ਦਾ ਟਾਈਮ ਤੇ ਅੰਨੇ ਉਹਨਾਂ ਨੇ ਖੋਲ ਦਿੱਤੇ ਉਹਨਾਂ ਨੇ।
ਉਹਨੇ ਗੱਲ ਹੀ ਨਹੀਂ ਸੁਣੀ ਨਾ।
ਉਹਨੇ ਸਾਡੀ ਗੱਲ ਹੀ ਨਹੀਂ ਸੁਣੀ।
ਕਿੰਨੇ
ਕਿੱਥੇ ਰਿਸ਼ਤੇਦਾਰੀ ਪਾਈ ਫਿਰਨਾ ਲੁੰਗੀ।
ਲੱਗ ਗਿਆ ਜੱਕ।
ਜੈਕ ਲੱਗ ਗਿਆ ਕੋਈ ਨਹੀਂ?
ਜੈਕ ਵਾਲੇ ਕੋਲ ਵੀ ਜਾਂਦੇ ਰਹੀਏ, ਜੈਕ ਲਾਉਂਦੇ ਹੁਣ ਮੁੰਡੇ। ਥੱਲੇ ਚੱਲੇ ਆ। ਵੇਖੋ ਬਈ ਮੰਗਤ ਲਾਉਂਦਾ ਜੈਕ, ਕਿੱਥੇ ਰਹਿ ਗਿਆ? ਆ ਰਿਹਾ ਬਾਈ। ਤੇ ਵੇ ਆਨੂੰ ਟਾਮੀ ਦੇ ਦੋ ਓਏ ਉਦੜੀ,
ਟਾਮੀ ਦੇ ਦੋ ਟਾਮੀ।
ਇਹ ਤਾਂ ਵਿਚਾਰਾ ਹੱਥਾਂ ਨੂੰ ਲੱਗਿਆ ਪਿਆ ਹੈ।
ਹਾਂਜੀ,
ਉਹ ਜੈਕ ਲੈ ਕੇ ਖੜਾ ਹੋ ਤੇ ਆਪਦਾ ਜੈਕ ਲਾਤੇ।
ਇੱਥੇ ਚੱਲਦੇ ਨੇ।
ਮੈਂ ਮੰਗਤ ਨੇ ਲਾ ਦਿੱਤਾ ਜੈਕ, ਪਰ ਇਹ ਟਾਮੀ ਨਹੀਂ ਲੈ ਗਿਆ। ਤੇ ਤੂੰ ਦੂਜੀ ਤਰ੍ਹਾਂ ਕਿਵੇਂ ਕਰੇਗਾ?
ਕਾਰ ਲਾ ਮੈਂ।
ਤੂੰ ਜੈਕ ਦੂਜੀ ਤਰ੍ਹਾਂ ਲਾਉਣਾ ਸੀ।
ਉਹ ਪਤਾ ਮੈਂ ਲੱਗ ਗਿਆ, ਤੂੰ ਨਹੀਂ ਲਾਣਾ ਸੀ।
ਹਾਂ,
ਉਹ ਮੈਂ ਕਾਰ ਲਾ ਦੇ ਇਧਰੋਂ ਨਿੱਕੀ ਟਾਮੀ, ਟਾਮੀ ਕਿਤੇ ਵੱਡੀ।
ਵੱਡੀ ਉਹ ਪ- ਰਾੜ ਪਈ ਅੱਲ ਰਾੜ। ਉਹ ਟਾਮੀ ਤਾਂ ਦੇ ਦੋ ਏ ਜਵਾਕ ਨੂੰ।
ਕਿਹੜੀ ਹਾਲ ਆ? ਛੋਟੀ ਹੈਗੀ ਏ।
ਦੇ ਇੱਧਰ ਫੜਾ, ਇੱਧਰ ਫੜਾ।
ਛੋਟੀ ਚਾਹੀਦੀ ਹੈ, ਵੱਡੀ ਦੀ ਚਾਹੀਦੀ ਨਹੀਂ।
ਆ ਦੂਜੇ ਅਮਰ ਖੋਲ ਤੇ ਹੀ, ਆ ਜਾ।
ਬੋਲੋ। ਖੋਲ ਦੇ। ਚੱਲ ਵੀ ਮੁੰਡੇ, ਚੱਕਤਾ ਮੁੰਡੇ ਨੇ ਜੈਕ। ਅੰਨਾ ਕੋ ਖਾਣਾ ਸੀ। ਚਲੋ ਵੀ ਬਾਕੀ ਲਾਇਆ ਨੇ ਗਲਤ ਹੈ। ਚੱਕੇ ਮੁੰਡੇ, ਰਾਜੂ ਕਹਿੰਦਾ ਸਾਰੇ ਨਾਲ ਖੋਲ ਤੇ। ਆ ਕੀ ਏ? ਹੈ ਰਾਜੂ, ਆ ਕੀ ਏ?
ਇਹ ਤਾਂ ਉਹਨੇ ਜੈਕ ਲਾਉਣ ਵਾਲਾ ਸੀ, ਤਾਂ ਕਰਕੇ ਲਾ ਕੇ ਰੱਖਿਆ।
ਇਹਨਾਂ ਜੈਕ ਲੱਗਦਾ ਉਹਨੇ ਨਾਲ ਲਾਣਾ ਹੈ।
ਆ ਲਾ ਵੀ ਖੋਲ।
ਬਸ ਬਸ।
ਮਿਲ ਗਿਆ।
ਉਹਨੂੰ ਯਾਰ ਪੱਥਰ ਜਿਹਾ ਪਿਆ, ਚੰਗਾ ਧਿਆਨ ਨਾਲ ਨਾ ਪੈ ਦੇ।
ਆ ਕਦੇ ਬਾਬਾ ਜੀ ਮਿੱਤਰੋ, ਬਾਬਾ ਪਿਆ ਇਹਨਾਂ ਦਾ ਆ ਉੱਤੇ ਪੈਰ ਰੱਖਣ ਲੱਗੇ ਸੀ।
ਟਾਇਰ ਤੋੜ ਕੇ ਇੱਧਰ ਨਾਲ ਲਾ ਦੇ।
ਕੋਚ ਸਾਹਿਬ ਅੰਦਰ ਕਰੋ ਕੋ ਪਹਿਲਾ ਟਾਇਰ।
ਟਾਇਰ ਤਾਂ ਰੱਖੇ ਉਹਨਾਂ ਪਰ ਗਾਂਹ ਕਰ ਲੈਂਦੇ ਮਸ਼ੀਨ ਨਾਲ।
ਹੂੰ
ਸਿੱਟ ਜਾਣਾ ਥੱਲੇ ਡੇਗਿਆ ਨਾ।
ਥੱਲੇ ਥੱਲੇ ਲਾ।
ਥੱਲੇ ਡਿੱਗ ਤਾਂ ਪਵੇ ਦਾ।
ਇੱਧਰ ਇੱਧਰ ਬਾਹਰ ਲੈ ਆਈ ਖਾ ਟਾਇਰ।
ਚੱਲ ਛੱਡੋ ਪਰੇ ਨੂੰ, ਵੇਟ ਵੱਟ ਕੇ ਮੜੇ ਸਿੱਟ ਉੱਤੇ ਚੱਕ ਦੇ, ਪਰਾਂ ਕਰ
ਆਹ ਵੇਖ ਸਿਕੰਦਰਾ ਬਾਬਾ ਹੀ ਹੈ, ਸਿਕੰਦਰਾ ਬਾਬਾ। ਨਹੀਂ, ਇਹ ਕੌਣ ਸਾ ਭਗਵਾਨ ਹੈ?
ਕਪੜਾ ਲਿਆਵਾਂ ਮੈਂ?
ਉਹਨੂੰ ਪੁੱਛਣਾ, ਉਹਨੂੰ ਪੁੱਛਣਾ। ਗਣੇਸ਼ ਹੈ। ਵੇਖ ਲਓ ਮੁੰਡਿਓ, ਗਣੇਸ਼ ਹੈ ਜੀ।
ਅਰੇ ਮੈਂ ਗੰਦ ਗੁੰਦ ਲਾਣਾ।
ਤੇਲ ਤੁਲ ਸਾਫ਼ ਕਰ।
ਹੈਗੇ ਆ ਮਿੱਤਰ ਆਪਣੇ, ਹੈਗੇ ਆ ਮਿੱਤਰ ਆਪਾਂ ਜੀ। ਤੇ ਫੋਰਮੈਨ ਕੋਟੇ ਵਾਲੇ ਉਹ ਫਿਰਦੇ ਪਿੱਛੇ। ਤੇ ਹੁਣ ਆਪਾਂ ਕਸਣੀ ਬ੍ਰੇਕ ਵੇਖਦੇ ਹਾਂ ਕਿੰਨੇ ਟਾਈਮ ਚ ਕਸਿੰਦੀ ਹੈ ਤੇ ਕਿਹੜਾ ਕਿਹੜਾ ਆਪਣੇ ਮਨ ਲੱਗਦਾ ਹੈ।
ਤੇ ਅੰਗੂਠਾ ਹੀ ਵਿਖਾ ਦੇ, ਟਾਇਰ ਲਾਉਣ ਲੱਗਾ।
ਵੇਖੋ ਬਾਈ ਅੰਗੂਠਾ ਫੋਰਮੈਨ ਦਾ। ਫੋਰਮੈਨ ਨੂੰ ਆਖਾਂ ਹੀ ਬਾਈ ਰੁਕ ਜਾ ਉੱਥੇ, ਕਹਿੰਦਾ ਨਹੀਂ ਮੈਂ ਨਾਲ ਜਾਣਾ ਹੀ ਜਾਣਾ ਹੈ। ਤੇ ਇੱਧਰ ਬਾਈ ਪਤਾ ਨਹੀਂ ਕੀ ਹੌਲੇ ਹੌਲੇ ਗੱਲਾਂ ਚੱਲੀ ਜਾਂਦੀਆਂ।
ਫਿਰ ਵਿਹਲੇ ਰਹਿ ਨਹੀਂ ਸਕਦੇ ਨਾ।
ਗਾੜੀ ਆ ਰਹੀ ਹੈ।
ਇੱਕ ਗਾੜੀ ਆ ਰਹੀ ਹੈ ਭਈਆ ਜੀ, ਉਹ ਵਿਸ਼ਾਲ ਲੈ ਕੇ ਆ ਰਹੇ ਹੈ। ਵਿਸ਼ਾਲ ਆਈ ਜਾਂਦੀ ਹੈ ਭਰਾਵੋ, ਵੇਖ ਲਓ ਨਿਊ ਵਿਸ਼ਾਲ। ਉਹ ਆ ਗਈ ਬਾਈ, ਨਹੀਂ ਵਿਖਦੀ ਪਈ ਹੈ, ਚਿੱਟੇ ਤੇ ਹਰੇ ਰੰਗ ਦੀ ਹੈ।
ਫੋਨ ਚ ਨਹੀਂ ਦਿਖਦੀ ਤਾਂ ਆਪਾਂ ਨੂੰ ਤਾਂ ਦਿਖਦੀ ਏ।
ਫੋਨ ਚ ਨਹੀਂ।
ਨਹੀਂ ਵਿਖਦੀ ਵੀ ਫੋਨ 'ਚ ਵਿਖਦੀ ਪਈ ਹੈ।
ਫੋਨ ਚ ਵੀ ਦਿਖਦੀ ਪਈ।
ਤੇ ਮਿੱਤਰੋ ਬਾਕੀ ਤੁਹਾਨੂੰ ਕਿਹਾ ਵੀ ਅਜੇ ਫਸਲਾਂ ਨਹੀਂ ਆਈਆਂ। ਇੱਧਰ ਹੀ ਵੇਖ ਲਓ ਬਈ, ਹਜੇ ਕੱਚੀ ਫਸਲ ਹੈ ਮੂੰਗੀ ਦੀ।
ਗਾਂ ਵਿਖਾ ਦੇ।
ਤੇ ਬਾਕੀ ਬਈ ਮੂੰਗੀ ਦੀ ਅਜੇ ਕੱਚੀ ਫਸਲ ਹੈ, ਨਾ ਹੋਇਆ ਵੀਹ ਪੱਚੀ ਦਿਨ ਨਹੀਂ ਅਜੇ ਪੱਕਣੀ।
ਆ ਸਿੰਘ ਸੁੰਗ ਵਿਖਾ ਦੇ।
ਕਿਹੜਾ ਹਾਲ ਪੱਟਿਆ ਸੀ?
ਮਿੱਤਰੋ ਕੱਲਾ ਕਰਾ ਸੀ ਮੰਗਤ ਨੇ ਕੰਮ, ਆਪਾਂ ਤੋੜ ਲੈਂਦੀ ਸੀ
ਹਾਂ, ਤੋੜ ਲੈਂਦੀ।
ਤੇ ਹੁਣ ਆਪਾਂ ਲਾਈਏ। ਤੇ ਚੱਕੋ ਵੀ ਬਈ, ਆ ਵੀ ਮੁੰਡਾ ਬਈ ਬੜੇ ਚਾਈ ਚਾਈ ਆਇਆ ਸੀ, ਹੁਣੇ ਨਹਾ ਕੇ ਆਇਆ ਸੀ। ਤੇ ਵੇਖੋ ਬਈ ਇੱਕ ਆਹ ਲੱਗ ਗਿਆ ਨਿਸ਼ਾਨ, ਇੱਕ ਆਹ ਨਿਸ਼ਾਨ ਲੱਗ ਗਿਆ।
ਮੇਰਾ ਕੰਮ ਤਾਂ ਨਹੀਂ ਰਹਿ ਗਿਆ ਹੁਣ ਮੈਂ।
ਤੇਰਾ ਉੱਤੇ ਹੀ ਕੰਮ ਹੈ, ਬੈਠਾ ਦਾ ਹੈ।
ਮੈਂ ਫਿਰ ਵੇਖ ਸਿੱਖਾਂ ਕੀ।
ਤੇ ਤੂੰ ਇਹੀ ਸਿੱਖਣਾ ਉੱਤੇ ਬਹਿ ਤੇ ਕਿਵੇਂ ਚਾਬੀ ਬੰਦੇ ਫੜਾਵੀ ਦਾ।
ਪਹਿਲਾਂ ਚਾਬੀ ਬਣੇ
ਨਹੀਂ ਲੈ ਜਾ ਥੱਲੇ, ਬਹੁਤ ਵੇਖ ਲੈ ਬ੍ਰੇਕਾਂ ਦਾ ਕਿਵੇਂ ਕਰੀ ਤੂੰ।
ਉਧਰ ਹੀ ਆਣਾ ਮੈਂ।
ਇੱਧਰ ਤਾਂ ਕੁਛ ਨਹੀਂ ਹੈਗਾ, ਇੱਧਰ ਵਾਲਾ ਫਿਰ ਉੱਤੇ ਹੀ ਬੈਠਾ ਦਾ ਬਈ।
ਇੱਧਰ ਦੋ ਨੰਬਰ ਦੀ।
ਵੇਖ ਲਓ ਬਈ ਮੁੰਡਾ ਕਹਿੰਦਾ ਮੈਂ ਵੱਲ ਸਿੱਖਣਾ ਕਹਿੰਦਾ, ਤੇ ਮੈਂ ਕਿਹਾ ਵੀ ਚੱਲ ਠੀਕ ਹੈ ਲੈ ਜਾ ਬ੍ਰੇਕਾਂ ਦਾ ਸਿੱਖ ਲੈ।
ਠੀਕ ਹੈ।
ਕਹਿੰਦਾ ਨਹੀਂ ਇੱਧਰ ਹੀ ਆਉਣਾ। ਇੱਥੇ ਕੀ ਸਿੱਖੇਗਾ ਫੇਰ ਹਮੇਸ਼ਾ ਹੀ ਇੱਥੇ ਕੀ ਸਿੱਖੇ ਤਾਂ ਕਹਿੰਦਾ ਮੈਂ ਇੱਥੇ ਆਉਣਾ ਲੈ ਕੇ।
ਇੱਥੇ ਕੀ ਪਤਾ ਕੀ ਸਿੱਖਦੇ ਨੇ।
ਵੇਖ ਲਓ ਮਿੱਤਰੋ ਆਪਣਾ ਚਾਚਾ ਨਾਲ ਖੇਡਦਾ ਡ੍ਰੀਮ ਇਲੈਵਨ, ਪੈ ਪੋਏ ਲਾ ਦਿੰਦਾ ਬਾਈ, ਆਪਾਂ ਨਹੀਂ ਅਜੇ ਤੱਕ ਲਾਏ। ਤੇ ਇਹ ਵੇਖ ਲਓ ਬਾਈ ਇਹ ਖੇਡਣ ਲੱਗ ਗਿਆ। ਬੜੇ ਬਾਈ ਖਤਰਨਾਕ ਬੰਦੇ ਆ ਤਾਂ। ਮਾਈ ਬੈਲੈਂਸ ਉਣੰਜਾ ਰੁਪਏ ਪੰਜਾਹ ਹੈਗੇ ਨੇ ਆਪਣੇ ਕੋਲ।
ਇਹ ਇਹ ਆਪਾਂ ਪਾਣੇ ਕਿ ਕਿਹੜੀ ਟੀਮ ਦਾ ਜੀਗਾ ਕੋਈ ਨਹੀਂ।
ਟੀਮ ਅੱਜ ਕੋਈ ਨੀ ਗਾ ਇੰਡੀਆ ਦੀ ਕੱਲ।
ਇਹਨਾਂ ਤੇ ਕਿਸੇ ਦੇ ਲਾ ਇੱਕ
ਵੇਖ ਲਓ ਮਿੱਤਰੋ ਟੀਮ ਲੱਗਣੀ ਇੱਥੇ ਕੱਲ ਇੰਡੀਆ ਦੀ। ਮਿੱਤਰੋ ਵਾਹਵਾ ਮੋਟਾ ਖਰਚਾ ਕੀਤਾ ਆਪਾਂ। ਤੇ ਆਹ ਕੀ ਹੈ? ਫਿਲਟਰ, ਇਹ ਫਿਲਟਰ ਫਿਲਟਰ ਮਗਲੈਲ ਫਿਲਟਰ ਬਾਈ। ਇਹ ਕਿੰਨੇ ਕੁ ਦਾ ਹੈ? ਕਿੰਨੇ ਦਾ ਦੁਬਈ ਵਾਲਿਆ?
ਰੇਟ ਖੋਲ ਹੀ ਚਲਤੇ
ਕਿੰਨੇ ਲੈ ਤੇ ਆਏ?
ਕਿ ਉਹ ਲਿਆ।
ਸਾਢੇ ਦੋ ਹਜ਼ਾਰ ਦਾ, ਢਾਈ ਹਜ਼ਾਰ ਦਾ ਵੀ,
ਇਹਦੇ ਉੱਤੇ ਲਿਖਿਆ ਰੇਟ ਹੈ ਦੋ ਸੌ ਤੀਹ ਰੁਪਏ।
ਦੋ ਸੌ ਤੀਹ ਰੁਪਏ।
ਲਈ ਇਹਨਾਂ ਦਾ
ਉਹ ਬਾਬਾ ਮਾਫ ਕਰੀ
ਬਾਬਾ ਮਾਫ ਤੈਨੂੰ ਕਿੰਨੀ ਕੁ ਵਾਰੀ ਕਰੀ ਜਾਵੇ, ਇੱਕ ਦੋ ਵਾਰੀ ਕਰੇਗਾ ਤਾਂ ਉਹਦਾ ਉੱਤੇ ਹੀ।
ਮਿੱਤਰੋ, ਲਾ ਤੇ ਬਾਬਾ ਪੈਸੇ ਇਹਨਾਂ ਨੇ।
ਤੇ ਬਾਕੀ ਹੁਣ ਆਪਣੀ ਬ੍ਰੇਕ ਬਣ ਜਾਣ, ਫਿਰ ਤਾਂ ਗੱਲਬਾਤ ਆਪਣੀ ਪੂਰੀ ਐਂਡੀ ਹੈ ਹਨਾ। ਤੇ ਆਪਣੀਆਂ ਲਾਈਟਾਂ ਨਹੀਂ ਜਗਦੀਆਂ ਇਹ ਵਾਲੀਆਂ ਬਈ?
ਭਾਈ ਬੜੀ
ਜਗਦੀਆਂ ਨੇ ਲਾਈਟਾਂ, ਜਗਾਈਆਂ ਨਹੀਂ ਪਰ ਆਪਾਂ ਕਦੇ ਹੁਣ ਜਗਾਵਾਂਗੇ, ਰਾਤ ਨੂੰ ਜਗਾਵਾਂਗੇ ਬਈ। ਆਹ ਵੇਖੋ ਬਈ, ਐਵੇਂ ਲਮਕਾਈਆਂ ਵੀ ਨੇ।
ਹੋਰ ਮੈਂ ਪਤਾ ਨਹੀਂ ਕਿਹੜੀ ਹੋਤਾ ਚ ਪਿਆ ਪੇਜ ਕਾ ਜੱਡਾ ਲੰਬਾ ਕਰੀ ਦਿੱਤਾ ਸੀ।
ਉਹਨੇ ਨਾ ਹੀ ਪੁੱਛੋ।
ਆਇਆ ਥੱਲੇ ਫਿਰ ਨੇ ਸੋਚਿਆ ਜ਼ਿਆਦਾ ਮਾਰੀਆਂ ਨੇ ਤਾਂ ਇੱਥੇ ਕੁਝ ਕਰ ਲਈਏ।
ਛੋਟਾ ਵੇਚ ਕੇ ਕੋਈ ਨਹੀਂ, ਇਹ ਤਾਂ ਪੈਣਾ ਹੀ ਨਹੀਂ।
ਆਣਾ ਯਾਰ, ਮੈਨੂੰ ਵਾਕਈ ਸਿਆਣਿਆਂ ਨੇ ਗੱਲ ਕਿਹਾ ਹੈ, ਚਾਚਾ ਤੂੰ ਕਾਮਯਾਬ ਨਹੀਂ ਹੋ ਸਕਦਾ।
ਉਹਦੀ ਨਹੀਂ ਬਾਕੀ ਤੇਰੇ ਕੋਲ ਨਹੀਂ ਉੱਥੇ।
ਮੈਂ ਕਿੱਧਰ ਬੈਠਾ, ਕੰਮ ਹੋ ਗਈ। ਬੜਾ ਥੱਲੇ ਚੱਲ ਰਾਜੂ,
ਅੰਦ ਲੈ ਜਾਵੀ ਥੱਲੇ ਜਿਹੜਾ ਲੱਭੇ।
ਉਹੀ ਤਾਂ ਗੱਲ ਹੈ।
ਛੋਟਾ ਪੇਚ ਲਿਆ ਓਏ।
ਲਓ ਜੀ, ਹੁਣ ਆਪਾਂ ਆ ਗਏ ਇੱਥੇ।
ਆਹ ਤਾਂ ਹੈਗਾ ਹੀ ਕੋਈ ਨਹੀਂ।
ਹੁਣ ਇਹਨੇ ਚਾਚੇ ਰੀ ਕੀ ਕਰਦੇ
ਨਾ ਨਾੜ ਲੱਗੇ ਨਾ ਯਾਰ, ਆਵੇ ਹੈ।
ਆਹੇ ਹਈ ਤੇ ਉਂਝ ਖੋਲ ਕੇ ਵੇਖਾਂ।
ਨਾੜ ਖੋਲਣਾ ਪਹਿਲਾਂ।
ਪਿਛਲੇ ਬਾਈ ਸੀ ਇੱਥੇ ਰਾਜੂ ਤੇ ਹੁਣ ਦੀ ਵਾਰੀ ਆਪਣਾ ਮੰਗਤ।
ਮੈਂ ਵੀ ਬੈਠਾ ਜੀ ਵੀ।
ਨਹੀਂ, ਉਹ ਹੋਰ ਰਾਜੂ ਹੋਵੇ, ਉਹ ਦੰਦਰੇ ਨੂੰ ਵੇਚਦੇ ਪਏ, ਫਿਰ ਵੀ ਬੈਠਾ ਮੁੰਡਾ। ਇਹ ਹੁੰਦੀ ਫੋਰਮੈਨੀ ਵੇਖਦਾ ਬਈ।
ਹੂੰ।
ਮਿੱਤਰੋ, ਵੇਖੋ ਕਿੱਥੇ ਖੜਿਆ ਆਪਣਾ ਮੰਗਤ।
ਚੌਵੀ ਸਤਾਈ ਦਾ ਕਹੀ ਤੇ ਯਾਰ।
ਚਾਚਾ, ਚੌਵੀ ਸਤਾਈ ਦਾ ਪਾਨਾ ਲਿਆ
ਉਹ ਕਿੱਦਾਂ ਬਾਈ, ਠੀਕ
ਵੇਖੋ ਬਈ, ਹੱਥ ਮੁੰਡੇ ਦੇ ਕਿਵੇਂ ਚਮਕਦੇ ਪਏ।
ਯਾਰ, ਜਲਦੀ।
ਤੇ ਆਹ ਬੈਠਾ ਮਹੇਸ਼ ਬਈ ਉੱਤੇ, ਤੇ ਆਪਾਂ ਵੀ ਹੁਣੇ ਇੱਥੇ ਗਏ ਸੀ ਤੇ ਰਾਜੂ ਬਾਈ ਵੱਲ ਸਿੱਖ ਗਿਆ ਪੂਰਾ,
ਹੂੰ।
ਵਧੀਆ ਖੋਲਣਾ ਆ ਵੀ ਲੀਕ।
ਸਿੱਖ ਗਿਆ ਨਾ। ਤੇ ਆਹ ਵੇਖੋ ਬਾਈ ਕਿੱਥੇ ਨੁੱਕਿਆ ਵਾ।
ਆਵੇ ਆਵੇ, ਆਈਂ ਤੇਰਾ ਸਿੱਖਣਾ ਹੈ। ਆਵੇ ਆ ਜਿਹੜਾ ਹੈਗਾ।
ਔਰ ਹੱਥ ਕਾ ਫੋਰਮੈਨ ਦਾ ਇਸ ਤਰ੍ਹਾਂ ਵੜਨਾ ਪੈਣਾ।
ਕਾਲਾ ਭਾਂਡੇ ਥੱਲੋਂ ਦੀ ਫੜਾ ਜਿਹੜੇ ਪਿੱਛੇ ਤੇਰੇ ਭਾਂਡੇ ਲਾ।
ਵੈਸੇ ਤੂੰ ਨਾ ਜਿਵੇਂ ਉਹ ਬੜਾ ਪਿਆ, ਸਗੋਂ ਤੈਨੂੰ ਵੜਨਾ ਚਾਹੀਦਾ ਜਦੋਂ ਵੱਲ ਸਿੱਖਣਾ ਤਾਂ।
ਮੈਂ ਵਿੱਚ ਵੜਾਂਗਾ, ਹੋ ਜਾ, ਚਾਹ ਪੀ ਲੈਂਦੇ।
ਚਾਹ ਪੀਣ ਥਾਂ ਹੀ ਕੋਈ ਨਹੀਂ ਵੜਨ ਨੂੰ, ਚਾਹ ਪੀ ਲੈਂਦੇ
ਹੂੰ।
ਧੋਲਾ ਫੜਾ ਦੋ ਯਾਰ।
ਆ ਵੇਖੋ ਜੀ, ਆਹ ਜਾ ਆਹ ਚੋ ਲੱਗਣਾ ਹੈ ਭੇਜਣਾ
ਹਾਂ, ਵਿੱਚ ਪਾਉਣਾ।
ਥੋੜੀ।
ਆ ਲੈ ਬਈ।
ਰੁਕ ਜਾ ਬਈ, ਪਾਉਂਦਾ ਮੇਸ਼ ਤੇਲ।
ਆਹੋ ਜੀ, ਤੇ ਉਦੋਂ ਨਾ ਦੂਜਾ ਨਾਂ ਕੀ ਹੈ, ਮੈਂ ਵਿਹਲਾ ਸੀਗਾ
ਇਹ ਕਾਹਦੇ ਵਾਸਤੇ ਪਾਈ ਜਾਂਦਾ ਹੈ ਯਾਰ ਮੇਸ਼?
ਤਾਂ ਕਰਕੇ ਉਦੋਂ ਮੈਂ ਲਾਇਆ ਸੀ।
ਇਹ ਹਾਈਡ੍ਰੋਲਿਕ
ਚਾਚੇ ਨਾਲ ਗੱਲ।
ਕਾਹਦੇ ਵਾਸਤੇ?
ਕਟਾਈ ਛੱਡ ਜਾਂਦਾ
ਇਹ ਹਾਈ ਲੋ ਵਾਸਤੇ ਬਾਈ ਪਾਈ ਜਾਂਦਾ, ਮੈਂ ਹੀ ਦੱਸ ਦਿੰਨਾ, ਆਪਣਾ ਫੋਰਮੈਨ ਦਾ ਦੱਸਦਾ ਨਹੀਂ ਪਿਆ।
ਹੈ।
ਕਿੰਨੀ ਵਾਟ ਹੈ?
ਵਾੜ ਮੈਂ ਅਮਰੀਕਾ
ਇੱਥੇ ਕਦੋਂ ਪਿਆ ਏ?
ਚੱਕ ਲੈਣਾ ਲਾ।
ਤੇ ਆ ਬੈਠਾ ਵੀ ਮੰਗਤ
ਅੱਛਾ, ਹੋਰ ਉਹ ਕਾ ਉੱਥੇ ਹੀ ਹੈ ਨਾਨਕਪੁਰੇ। ਨੰਬਰ ਸੱਤ ਕਿਵੇਂ ਲਾਈ ਹੈ?
ਬਾਈ। ਇੱਧਰ ਇੰਜਣ ਦੀ ਹੋਣ ਲੱਗੀ ਸਰਵਿਸ ਤੇ ਆਪਣਾ ਬੈਠਾ ਵੀ ਮੰਗਤ ਥੱਲੇ, ਕਹਿੰਦਾ ਬਈ ਮਸ਼ੀਨ ਓਕੇ ਬਣਾ ਦੇਣੀ ਹੈ, ਘੋੜਾ ਬਣਾ ਛੱਡਣਾ ਬਈ ਘੋੜਾ। ਵੇਖੋ ਬਈ ਕਿਵੇਂ ਲਿਬੜਿਆ ਪਿਆ, ਹੁਣੇ ਨਹਾ ਕੇ ਆਇਆ ਸੀ ਮੁੰਡਾ। ਤੇ ਇੱਧਰ ਬਾਈ ਆਪਣੇ ਮਾਨਪੁਰ ਚ, ਇਹ ਵੀ ਹੁਣੇ ਨਹਾ ਕੇ ਆਏ ਸੀ।
ਚਲੋ
ਇਹਦੀ ਤੇ ਗੱਲ ਕੀ ਕਰਨੀ ਬਾਈ।
ਨਾੜ ਰੱਖ ਭਰਾ ਬਾਲ ਤੇ।
ਮੇਰੇ ਤਾਂ ਜ਼ਿਆਦਾ ਹੀ ਹੈ ਨਾ।
ਪਰੇ ਨਹੀਂ ਤੇਰੇ ਫਿਲਟਰ ਵੀ ਖੋਲਦਾ ਪਿਆ।
ਮੈਨੂੰ ਖੜ ਜਾ ਫਿਰ ਫਿਰ ਮੇਰੀ ਤਰੀ ਉਗਾ ਦੇ ਸਾਰੇ ਕੱਪੜਿਆਂ ਦੀ।
ਦੇਖ ਲਓ ਬਾਈ ਹੱਥ ਕੋਲ ਕੇ।
ਮਾੜੀ ਜਿਹੀ ਉਂਗਲ ਕਾਲੀ ਕਰਕੇ ਕਹਿੰਦਾ ਵੇਖ ਲਓ ਬਈ ਹੱਥ ਕਾਲੇ ਨੇ
ਆ ਵੇ ਹੈਡ ਚੱਲ ਕਰਤਾ ਹੀ ਕੰਮ ਕੱਪੜੇ ਦਾ। ਚੱਲ ਹੁਣ ਮੈਂ
ਦੋ ਵਿਖਾ ਦੇ ਤੁਹਾਨੂੰ। ਇਹਦੇ ਹੱਥ ਵੇਖੋ, ਵਿਖਾਈ ਹੱਥ ਬਾਈ।
ਮੇਰੇ।
ਮੋਬਾਈਲ ਕੱਢ ਉਹਨੇ ਬਣਾ ਦੇ।
ਇਹਨੇ ਵਿੱਚ ਵੱਲ ਸਿੱਖਣ ਆਇਆ ਮੁੰਡਾ ਇਹ, ਤੇ ਵੱਲ ਸਿੱਖਣ ਵਾਲੇ ਹੱਥ ਕਿਵੇਂ ਅੰਦਰ ਦਿਖਾ, ਹੱਥ ਵਿਖਾ,
ਹੁਣ ਮੈਂ ਐ ਨਹੀਂ ਭਾਈ ਹੁਣ
ਆ ਗਿਆ ਜੀ, ਆ ਗਿਆ।
ਹੱਥ ਵਿਖਾ।
ਥੱਲੇ ਜਾਂਦਾ ਮੋਬਾਈਲ ਕੱਢ ਜੇਬ ਚੋਂ,
ਮੈਂ ਕੱਢ
ਕੀ ਹੋ ਗਿਆ?
ਇੱਥੇ ਜਾ ਕੇ ਕੱਢ।
ਮੁੰਡਾ ਆਇਆ ਬਈ,
ਦੁਬਈ ਤੋਂ ਮਸ਼ੀਨ ਹੱਟ ਕਰਨਾ।
ਮਸ਼ੀਨ ਨਹੀਂ ਸੈੱਟ ਕਰਨਾ ਬਈ। ਮੁੰਡਾ ਆਇਆ ਪੂਰੀ ਜੰਗ ਜਿੱਤ ਕੇ, ਥੱਲੇ ਇੰਜਣ ਨਾਲ ਘੁਲਦਾ ਰਿਹਾ ਬਈ ਇੰਜਣ ਨਾਲ, ਕਦੇ ਇੰਜਣ ਦੇ ਉੱਤੇ ਤੇ ਕਦੇ ਇਹ ਇੰਜਣ ਉੱਤੇ।
ਭੁੱਲਦਾ ਰਿਹਾ ਮਾਂ
ਤੇ ਵੇਖੋ ਬਈ, ਤੇ ਵੇਖ ਲਓ ਬਾਈ ਹਾਲਤ ਹੁਣ ਮੁੰਡੇ ਦੀ ਬਈ। ਇਹ ਹੁੰਦੀਆਂ ਕਮਾਈਆਂ ਇੱਥੋਂ ਦੀਆਂ
ਉਹ ਲਾਈ ਆ ਰਹੀ ਆ ਵੇ ਵਿਸ਼ਾਲ।
ਕਿਥੇ। ਦੇਖ ਲਓ ਬਾਈ ਪੂਰੀ ਕੰਡੀਸ਼ਨ ਵਗੈਰਾ ਮੁੰਡੇ ਦੀ ਪੂਰੀ ਇੱਕਦਮ ਓਕੇ ਲੋਕੇ ਬਾਈ। ਨੱਬੇ ਪਰਸੈਂਟ ਟਾਇਰ ਪਏ ਆ।
ਉਹ ਖੋਲਿਆ, ਠੀਕ ਆ। ਹਾਂ ਬਈ ਵੀਰੇ,
ਟਾਇਰ ਕਾਲੇ ਹੋਏ ਨੇ।
ਹੈਂ?
ਖੋਲਤਾ
ਠੀਕ ਹੈ, ਠੀਕ ਹੈ।
ਚੱਲ ਫਿਰ ਵਧੀਆ ਕੀਤਾ ਈ,
ਸ਼ਾਇਦ ਗੋਲ ਦਾ
ਵਧਾਈਆਂ ਵੀ
ਕੁਛ ਤਾਂ ਚੰਗਾ ਕੰਮ ਕੀਤਾ ਈ।
ਆ। ਫੜ, ਇਹਨੂੰ ਅੱਗ ਲਾ ਕੇ ਆ।
ਕਿਹਨਾਂ ਨੂੰ? ਸਾਫ਼ ਹੁੰਦੀ ਪਈ ਏ, ਸਫਾਈ ਹੁੰਦੀ ਪਈ ਏ।
ਸਫਾਈ ਕਰਦਾ ਪਿਆ। ਇਹ ਦੂਜੀ ਪਲੇਟ ਜਿਹੜੀ ਸੀ ਨਾ ਇੰਜਨ ਥੱਲੇ ਸਾਰੀ ਗੰਦੀ ਸੀ, ਉਹ ਨਹੀਂ ਸਾਫ਼ ਕਰਦੇ ਪਏ। ਬਾਹਰ ਕਦੋਂ ਕੱਢੀ ਏ?
ਦੋਵੇਂ ਫੜ ਥੱਲੇ ਸਿਰ ਦੇ।
ਨਹੀਂ ਥੱਲੇ ਸਿੱਟ ਦੇ।
ਐਂ ਕਰ ਖਾਂ, ਆ ਡੀਜ਼ਲ ਥੋੜਾ ਜਿਹਾ ਮਾਰ ਦੇ ਉੱਤੇ,
ਆ ਬਈ ਨੂੰ ਫੜਾ ਇਹਨੂੰ, ਹਾ ਮਾਰ ਲੱਟ ਮਾਰੇ ਆ ਸੜ ਦੇ ਪਰੇ ਥੱਲੇ ਨਵਾਂ ਪਾਣਾ ਤੇ ਤੈਨੂੰ ਮੈਂ ਕਹੀ ਜਾਂਦਾ ਦੱਸ ਯਾਰ, ਤੂੰ ਆਪਦੀ ਮਰਜ਼ੀ ਕਰੀ ਜਾਂਦਾ।
ਆ ਮਾਰ ਦੇ ਉੱਤੇ ਓਏ।
ਹੋਰ ਮੈਂ ਨਹੀਂ ਸੁਣਦਾ ਨਹੀਂ ਚਿੱਟਾ, ਹੋਰ ਮੈਂ ਨਹੀਂ ਸੁਣਦਾ ਨਹੀਂ ਤੂੰ ਹੈ।
ਬਈ ਫੋਰਮੈਨ ਫੋਰਮੈਨ ਨਹੀਂ ਸੁਣਦਾ ਨਹੀਂ।
ਮੈਂ ਸੁਣਦਾ ਜੀ ਆ ਬੰਦਾ, ਮੈਂ ਤਾਂ ਹੀ
ਨਹੀਂ ਚੱਲ ਹੁਣ ਆਪਾਂ ਕਿੰਨਾ ਵੀ ਖੋਲਣਾ। ਚੱਲ ਰਾਜੂ ਦੱਸ ਹੁਣ ਕੀ ਪਤਾ ਲੱਗਿਆ ਤੈਨੂੰ,
ਹੂੰ
ਕੀ ਪਤਾ ਇਹ ਪਤਾ ਲੱਗਿਆ ਵੀ ਐਮਪੀ ਜਾਣਾ ਚਾਹੀਦਾ।
ਕੀ ਪਤਾ ਲੱਗਿਆ? ਨਹੀਂ ਦੱਸ ਰਾਜੂ ਕੀ ਪਤਾ ਲੱਗਿਆ
ਪਤਾ ਹੁਣ ਹੌਲੀ ਹੌਲੀ ਲੱਗੀ ਜਾਂਦਾ ਵੀ ਬਸ
ਫਿਰ ਵੀ ਹੁਣ ਕੀ ਵੇਖਿਆ, ਕੀ ਖੁੱਲਾ, ਕੀ ਕਿ ਤੂੰ ਕੀ ਹੋਇਆ ਆ?
ਹੈ।
ਹੁਣ ਇਹਨੇ ਕੀ ਕੀਤਾ?
ਇੰਨੇ ਦੇ ਤੇਲ ਕੱਢਿਆ ਹੋਇਆ ਕੀਤਾ।
ਅੱਛਾ ਇੰਜਣ ਠੀਕ ਹੈ, ਠੀਕ ਹੈ ਬਾਈ, ਮੁੰਡੇ ਨੂੰ ਪਤਾ ਹੈ।
ਇਹ ਨਾ ਕੇ ਨਹੀਂ ਆਇਆ ਸੀ, ਕਿਹੜਾ ਹੈ?
ਇਹ ਮੰਗਾ ਤੇ ਅਸੀਂ ਕੱਲ ਨਾਤੇ ਆ।
ਮੰਗਤ,
ਕਿਵੇਂ ਇਹੀ ਕੰਮ ਹੁੰਦੇ ਹੀ ਅਹੀ ਵਾੜਦੇ ਹੀ ਵਲ ਤਾਂ ਇੱਕ ਲੈ।
ਠੀਕ ਹੈ ਮੰਗਤ।
ਹਾਂ, ਆ ਤਾਂ ਮੇਰੇ ਤੋਂ ਕਚੀਰੀ ਰੀਕ ਚਾਲ ਤੇਰੇ ਬਗਾਲੇ ਪੁੱਤਰਾ ਤੇ ਵਿੱਚ ਵੜ।
ਹਾਂ
ਇਹ ਜੀ ਵੇਖ ਲੈ, ਖੜੀ ਮਸ਼ੀਨ ਸੀ ਜੋ ਚੱਲਦੀ ਵੀ ਹੁੰਦੀ ਨਾ ਕਣਕ ਵਿੱਚ, ਉਦੋਂ ਇਹ ਕਈ ਵਾਰੀ ਕੰਮ ਹੋ ਜਾਵੇ ਹਿਸਾਬ ਲਾ ਅੱਗ ਪੈਂਦੀ ਵੀ ਹੁੰਦੀ ਹੈ, ਤੇ ਉਦੋਂ ਫੇਰ ਵੀ ਬੰਦੇ ਨੂੰ ਕਰਨਾ ਪੈਂਦਾ ਹੈ।
ਅੱਗ ਹੱਥ ਹਟ ਜਾਂਦਾ।
ਇੰਨਾ ਗਰਮ ਹੁੰਦਾ।
ਅੰਨਾ ਗਰਮ ਹੁੰਦਾ ਹੀ ਲੱਗਿਆ ਨਾ ਪਤਾ ਹੁਣ ਦਾ ਮਸ਼ੀਨ ਕਿਵੇਂ ਸਿੱਖੇਗਾ?
ਹੂੰ ਹੂੰ ਹਾਂ ਹਾਂ ਸਿੱਖਾਂਗੇ ਲੈ ਬਾ ਹੁਣ ਇਹ ਕੰਮਾਂ ਖਾਤਰ ਆਪਣੇ ਨੂੰ ਥੋੜ੍ਹਾ ਛੱਡ ਜਾਣਾ।
ਸਿੱਖਾਂਗੇ, ਸਿੱਖੇਗਾ ਬਾਈ। ਠੀਕ ਹੈ ਮੁੰਡਾ।
ਹੁਣ ਮੈਂ ਮੈਂ ਤਾਂ ਬਸ ਕਰਤੀ ਸਫਾਈ
ਨਾ ਨਾ ਲੱਗਾ ਪਿਆ ਮੁੰਡਾ, ਇਹ ਨਹੀਂ ਕੱਟਦਾ ਪਿਆ। ਇੱਧਰ ਵੇਖਦਾ ਸੀ ਮੁੰਡਾ ਕੀ ਬਣਿਆ ਪਿਆ।
ਬਣਾ ਤਾਂ ਅਗਲੇ ਰਾਂਝਾ
ਮੰਗਤ ਆ ਫਿਲਟਰ ਵੀ ਕੱਢ ਲੈ
ਹੀਰੋ ਖੜੀ
ਹੈ।
ਤੂੰ ਤਾਂ ਕਿਧਰੇ ਫਿਲਟਰ ਮੰਗਲਾਇਆ ਫਿਰ।
ਹਾਂ,
ਹਾਂ, ਰਾੜ ਮੰਗਾ ਦੇ ਖੜੀ।
ਪੰਪ ਪਿਆ ਇਹਦੇ ਵਿੱਚ ਰਾੜ ਰੱਖ ਲੈਣਾ।
ਬੈਲਟ ਕੋਨੀ ਕਿਤੇ ਪੁਰਾਣੀ ਹੈ।
ਮੁੰਡਿਓ ਕਿੰਨੀਆਂ ਮਾਰੀਆਂ ਸੱਟਾਂ, ਲੋਕ ਦਾ ਵੀ ਬਾਈ ਕਰਤਾ ਕੰਮ ਹੈ, ਬਾਕੀ ਪਤਾ ਹੀ ਨਹੀਂ ਸੀ ਬਾਈ ਉਹਦਾ ਨਾਟ ਹੈਗਾ ਸੀ ਥੱਲੇ। ਤੇ ਆਹ ਵੇਖ ਲਓ ਬਾਈ, ਆਹ ਫੋਰਮੈਨ ਨੇ ਬਾਕੀ ਫਿਰ ਵੀ ਦੱਸ ਦਿੱਤਾ ਕਿ ਹੈਗਾ ਸੀ।
ਸਾਰੀ ਕਾਲੀ ਹੋ ਗਈ।
ਬਾਕੀ ਬਾਈ ਮਸ਼ੀਨ ਦੀ ਵੇਖ ਲਓ ਕੰਡੀਸ਼ਨ।
ਸਪਰਿੰਗ ਕੱਢ ਲਾ ਵਿੱਚ, ਸਪਰਿੰਗ ਇਹਦੇ।
ਸਪਰਿੰਗ ਤੇ ਪਾਣੇ ਆ।
ਇੱਧਰ
ਪਾਈ ਦੇ ਹੁਣ ਉੱਤੇ।
ਤੇ ਥੰਮਣਾ ਲਈਏ।
ਉਹ ਥੱਲੇ ਹੀ ਚਲੇ ਗਏ।
ਆ ਸਪਰਿੰਗ, ਹਾਂ।
ਆਹ ਟਾਈਟ ਹੋ ਜਾਂਦਾ ਉਹਨਾਂ ਨੂੰ।
ਗਾਜੂ ਕੀ ਕੰਮ ਲੱਗਿਆ ਪਿਆ?
ਹਾਂਜੀ, ਨਾਟ ਖੋਲਦੇ ਭਰਾਵਾ, ਕਲੱਚ ਪਲੇਟ, ਕਲੱਚ
ਕੀ ਕੰਮ ਲੱਗਿਆ ਪਿਆ? ਕਾਹਦੇ? ਤੂੰ ਕਿੱਧਰ? ਤੂੰ ਨਹੀਂ ਦੱਸਣਾ, ਤੂੰ ਦੱਸ।
ਕਲੱਚ ਪਲੇਟਾਂ ਦਾ
ਦੱਸਣਾ ਤਾਂ ਪੈਣਾ ਹੀ ਹੈ। ਇਹਦਾ ਸੀਲ ਉਂਝ ਤਾਂ ਮੈਨੂੰ ਯਾਦ ਸ਼ਾਇਦ ਰਹਿ ਜਾਵੇ ਚਾਲੀ ਉਹ ਸਤਾਰਾਂ ਚਾਲੀ ਸੱਤ।
ਜਿਹੜੀ ਆਪਾਂ ਨਹੀਂ ਆਉਂਦੇ ਮਸ਼ੀਨ ਦੇ ਪਾਏ।
ਸਤਾਰਾਂ ਚਾਲੀ ਸੱਤ ਤੇ ਫੋਟੋ ਖਿੱਚ ਲੈ
ਹਾਂ ਜੀ, ਫੋਟੋ ਮੇਰੇ ਕੋਲ ਚਾਹੀ ਨਹੀਂ ਚਾਹਦੇ।
ਜੀ। ਮਿੱਤਰੋ ਸੈੱਟ ਨਹੀਂ ਆਇਆ ਬਾਬੇ ਹੋਰਾਂ ਕੋਲੋਂ ਹੀ ਤੇ ਟਾਈਮ ਲੱਗਿਆ ਵਾਧੂ, ਤੇ ਆਪਾਂ ਆਖਿਆ ਚੱਲ ਫਿਰ ਦੋ ਹੋਰ ਹੱਦ ਲਈ। ਆ ਵੇਖੋ ਹੁਣ ਦੋ ਆਪਾਂ ਹੋਰ ਫੋਰਮੈਨ ਹੱਦ ਲੈ ਹੁਣ ਹੋ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਬਈ ਸੱਤ ਫੋਰਮੈਨ ਲੱਗੇ ਪਏ ਹੁਣ ਆਪਣੀ ਛਿਆਲੀ ਸੌ ਨੂੰ। ਤੇ ਬਾਬਾ ਭਲੀ ਕਰੇ ਅੱਜ ਹੋ ਜਾਵੇ ਠੀਕ ਹੈ। ਤੇ ਆਪਣਾ ਕੀ ਰਹਿ ਗਿਆ ਮੰਗਤ ਓਏ? ਆਪਣਾ ਬਹੁਤ ਕੁਝ ਪਿਆ ਬਾਈ। ਤੇ ਵੇਖ ਲਓ ਬਾਕੀ ਇਹ ਦੁਬਈ ਵਾਲਾ ਬੰਦਾ ਸੀ ਮੰਗਤ, ਕਹਿੰਦਾ ਮੈਂ ਇਕੱਲੇ ਹੀ ਕਰਦਾਗਾ ਠੀਕ ਹੈ। ਤੇ ਸੂਤਰ ਕੁਛ ਆਇਆ ਨਹੀਂ ਤੇ ਬਾਬਾ ਲਿਆਂਦਾ ਆਪਾਂ ਫਿਰ ਕੋਟੇ ਤੋਂ, ਤੇ ਬਾਬਾ ਲਿਆਂਦਾ ਬਾਈ ਕੋਟੇ ਤੋਂ, ਤੇ ਬਾਬਾ ਲੱਗਿਆ ਪਿਆ ਬਾਈ
ਪੰਜਾਬ ਤੋਂ ਇਹ ਫਿਰ ਦੁਬਾਰਾ।
ਕੋਟੇ ਤੋਂ ਬਾਈ। ਇਹ ਬਾਬੇ ਹੋਰੀ ਕਹਿੰਦੇ ਸੀ ਆਪਾਂ ਮਸ਼ੀਨ ਦੀ ਜਦੋਂ ਅਗਲੀ ਬ੍ਰੇਕ ਲਾਈ ਨਾ, ਆਹ ਤਾਂ ਚਕੀਚੇਗਾ ਨਾਲ, ਕਹਿੰਦੇ ਸੀ ਆਹ ਵੀ ਚੱਕਾ ਜਾਏਗਾ। ਤੇ ਬਾਬੇ ਹੋਰੀ ਹੱਸੇ ਆ। ਤੇ ਬਾਕੀ ਸ਼ਕਵਿੰਦਰਾ ਕਿੱਥੇ ਗਏ ਹੁਣ ਆਪਣੇ? ਬਾਕੀ ਕਿੱਥੇ ਗਏ?
ਉਹ ਇੱਧਰ ਵੜੇ ਪਏ, ਇੱਧਰ ਨਾਲ
ਵੇਖ ਲਓ ਮਿੱਤਰੋ, ਆ ਵੀ ਆਪਣੀ ਆਦੇ ਆ, ਇਹ ਵੀ ਛਿਆਲੀ ਸੌ ਵਾਲੀ ਆ ਬਾਈ।
ਇਸ ਇਹ ਰਜਾਈ
ਵਿਖਾਵਾਂਗੇ ਤੁਹਾਨੂੰ ਇਹਨਾਂ ਦੀ ਕੰਬਾਈਨ, ਰਾਤ ਹਨੇਰਾ ਹੋ ਗਿਆ, ਆਪਾਂ ਵਿਖਾਈ ਨਹੀਂ ਫਿਰ ਉਦੋਂ।
ਪਲੇਟ ਲਾ ਦੇਵਾਂ ਕਿ ਅਜੇ ਰਹਿਣ ਦਾ?
ਨਾਲ ਹਾਲ
ਅਜੇ ਰਹਿਣ ਨਾ।
ਅਜੇ ਕੀ ਹੋਰ ਕੀ ਖੋਲ ਲੈਣਾ ਹੈ।
ਇਹ ਬਾਈ ਛਿਆਲੀ ਸੌ ਕਹਿੰਦੇ ਆ ਮਥਾੜੂ। ਤੇ ਇੱਧਰ ਲਾਈ ਜਾਂਦਾ ਅੱਜ ਮੇਛਾ। ਕੀ ਕਰੀ ਜਾਂਦਾ?
ਹੈਂ?
ਕੀ ਕਰੀ ਜਾਂਦਾ ਤੂੰ?
ਮੈਨੂੰ ਫਾਇਲ ਆਇਆ।
ਉਤਰੇ ਪਤਲੇ।
ਆਪਾਂ ਬ੍ਰੇਕ ਦਾ ਕੰਮ ਕਰਦੇ ਆ ਬਾਈ।
ਅੱਛਾ, ਮੈਂ ਕਿਹਾ ਅਪਡੇਟ ਦੇ ਦਈਏ, ਬਾਈ ਹੋਰੀ ਆਏ ਆ, ਦੱਸਾਂ ਨਹੀਂ ਤਾਂ ਕਰਕੇ ਆਪਾਂ ਦੱਸਤਾ ਹੋਣਾ। ਹਨਾ ਸ਼ਕਵਿੰਦਰਾ, ਦੱਸਤਾ ਨਾ ਫੇਰ ਬਣਾ। ਚੱਲ ਆਏ ਜੇ ਥੱਲੇ ਹੁਣ ਤੇ ਉਦੋਂ ਵੀਡੀਓ ਖਾਵਾਂਗੇ, ਉਸ ਤੋਂ ਪਹਿਲਾਂ ਨਹੀਂ। ਵੇਖ ਲਓ ਬਾਈ ਸਾਰਾ ਕੁਝ ਖੋਲਿਆ ਪਿਆ, ਬਾਕੀ ਆਪਾਂ ਨਹੀਂ ਕਦੇ ਨਹੀਂ ਅੱਗੇ ਖੋਲੀ।
ਮੰਗ ਇਹ ਰਿਸ਼ਤੇਦਾਰਾਂ ਸਨੇ ਆ ਵੀ ਚਾਹ ਚੂਹ ਭੇਜਣ।
ਤਾਂ ਹਾਂਜੀ ਬਾਬਿਓ, ਸਵੇਰ ਤੋਂ ਹੋ ਗਈ ਸ਼ਾਮ, ਵੇਖ ਲਓ। ਤੇ ਆਪਾਂ ਉੱਥੇ ਹੀ, ਤੇ ਕੋਚ ਸਾਹਿਬ ਆਪਣੇ ਇੱਕ ਹੀ ਹੁਣ ਲੱਗੇ ਪਏ ਆ। ਤੇ ਇਹ ਬਾਕੀ ਉਹੀ ਹੈ ਜਿਹੜਾ ਮੈਂ ਤੇ ਪੱਪੂ ਨੇ ਕੱਸਿਆ ਸੀ, ਸਵੇਰ ਤੋਂ ਲੱਗੇ ਹੀ, ਸ਼ਾਮ ਪਾਤੀ ਸੀ। ਤੇ ਉਦੋਂ ਹੀ ਪਾਇਆ ਸੀ ਮੇਸ਼ ਨੇ ਤੇਲ, ਹਨਾ ਮੇਸ਼ ਹੋਈ ਡੈਕਸ਼ਨਾਂ ਵਿੱਚ ਨਾਟ ਲਾਇਆ ਨਹੀਂ।
ਵਾਹ, ਉਹ ਸਾਡਾ ਤੇਲ ਚੈੱਕ ਕਰਨਾ ਏ।
ਵੇਖੋ ਬਈ, ਸਾਰੇ ਹੁਣ ਵੇਖੀ ਜਾਂਦੇ ਆ, ਪਤਾ ਨਹੀਂ ਵੇਖੀ ਕੀ ਜਾਂਦੇ ਆ, ਇਹ ਵੀ ਨਹੀਂ ਪਤਾ।
ਥੱਲੇ ਥੱਲੇ ਲੈਵਲ
ਤੇ
ਇੱਧਰ ਹੈਗਾ।
ਉਹ ਇਹੀ ਗੱਲਬਾਤ, ਥੱਕੇ ਜੇ ਪਏ ਹੁਣ, ਚੱਲ ਕੇ ਚਾਹ ਚੂ ਪੀਂਦੇ ਆ। ਰਾਜੂ ਤੂੰ ਵੀ ਆ ਗਿਆ, ਪਤਾ ਚਾਹ ਹੀ ਬਣਾ ਲੈਂਦਾ ਮਗਰ। ਹਾਂਜੀ ਮਿੱਤਰੋ, ਹੁਣ ਚੱਕਣੀ ਹੈ ਰਾਜੂ ਨੇ ਕਲੱਚ ਪਲੇਟ ਤੇ ਬਾਈ ਇਹਨੇ ਹੀ ਕਰਨੀ ਹੁਣ ਫਿੱਟ। ਚੱਲ ਰਾਜੂ ਚੱਕ ਦੇ, ਚੱਕਣੀ ਪੈਣੀ, ਐਵੇਂ ਨਹੀਂ ਗੱਡੀ ਬੰਨੀ।
ਚੱਕ ਕੇ।
ਹੋਰ ਉੱਤਾ ਪਹਿਲਾਂ, ਉੱਤਾ ਪਹਿਲਾਂ, ਉੱਤਾ ਪਹਿਲਾਂ, ਉੱਤਾ ਚੱਕ, ਉੱਤਾ ਚੱਕ।
ਪੁਲੀ ਕੱਢ ਦੇ।
ਨਾ ਥੱਲੇ ਕਰ, ਹਾਂ ਐਂ ਚੱਕ।
ਸਿੱਧੀ ਖੜੀ ਕਰ।
ਹਾਂ ਠੀਕ ਹੈ, ਠੀਕ ਹੈ, ਲੈ ਜਾ ਹੁਣ। ਲੈ ਕੇ ਭਾਈ, ਮੁੰਡਾ ਤਗੜਾ ਭਾਈ।
ਦੂਜੇ ਪਾਸੇ ਮਾਰ, ਦੂਜੇ ਪਾਸੇ, ਉਹ ਦੂਜਾ ਪਾਸਾ ਅੱਗੇ।
ਖੜ ਜਾ ਯਾਰ।
ਉਹ ਐਵੇਂ ਨਹੀਂ।
ਐਵੇਂ ਪਿੱਛੇ ਆ, ਪਿੱਛੇ।
ਸੱਟ ਮਰਾਉਣੀ ਆ, ਜਿਹੜੇ ਬੰਦੇ ਨੂੰ ਪਤਾ ਹੀ ਨਹੀਂ।
ਥੱਲੇ ਰੱਖ ਬਾਈ।
ਸੱਟ ਜ਼ਰੂਰੀ ਪਾਉਣੀ ਜਵਾਕ ਦੇ।
ਨਹੀਂ ਰੱਖ ਤਾਂ ਲਏਗਾ, ਮੁੰਡਾ ਤਗੜਾ ਹੈ, ਮੁੰਡਾ ਤਗੜਾ ਹੈ ਬਾਈ। ਬਾਕੀ ਪਹਿਲੀ ਉਹਨੇ ਵੇਖੀ ਨਹੀਂ ਨਾ ਕਦੇ ਖੁੱਲਦੀ।
ਤੇ ਕੱਢਦੀ ਤਾਂ ਵੇਖੀ
ਹਾਂ ਨਹੀਂ ਕੋਨੀ ਵੇਖੀ ਨਹੀਂ ਕੱਢਦੀ ਓਏ।
ਨਹੀਂ।
ਵੇਖ ਲੈ ਰਾਜੂ, ਐਂ ਫਿੱਟ ਹੁੰਦਾ ਹੀ ਏ। ਬਾਕੀ ਨਹੀਂ ਠੀਕ ਹੈ, ਪਹਿਲੀ ਵਾਰੀ ਮੁੰਡੇ ਨੇ ਹਿੰਮਤ ਤਾਂ ਕੀਤੀ।
ਅਜੇ ਤਾਂ ਚੱਕ ਕੇ ਪਾਉਣੀ ਤੂੰ ਰੱਖਣੀ ਨਹੀਂ।
ਓਏ ਅਜੇ ਇਹਦਾ ਉਹ ਵੈਲਡ ਕਰਾ ਕੇ ਲਈ ਆਉਂਦੇ, ਉਹ ਵੀ ਪਾਉਣਾ ਆਪਾਂ।
ਕੀ ਬਾਪੂ?
ਉਹ ਪੱਤਰੀ ਜੀ ਹੈਗੀ ਯਾਰ, ਪੈ ਜੂਗੀ ਉਹ ਕੜਾ ਆ।
ਕਿਹੜਾ ਕੜਾ?
ਉਹ ਸਪੋਰਟ ਜੀ ਇਹਦੀ।
ਹਾਂ, ਉਹ ਬਾਹਰੋਂ ਪੈ ਜਾਏਗਾ।
ਏਦਾਂ ਇਹਦੇ ਨਾਲ ਤਾਂ ਨਹੀਂ ਲੱਗਦਾ ਦੂਜੇ ਦਾ ਆਪਣੇ ਦੇ ਅਹ, ਡਰਮ ਦੇ ਨਾਲ?
ਨਹੀਂ ਲੱਗਦਾ।
ਤੇ ਹਾਂਜੀ ਮਿੱਤਰੋ, ਇਹ ਲੱਗੇ ਪਏ ਕਲੱਚ ਤੇ, ਤੇ ਇੱਧਰ ਬਾਈ ਬ੍ਰੇਕਾਂ ਵਾਲੇ, ਬ੍ਰੇਕਾਂ ਵਾਲੇ ਉਹ ਕਿਵੇਂ ਬੰਦੀ ਗੱਲਬਾਤ? ਹਾਂਜੀ ਬਾਈ, ਬਣਦੀ ਹੈ ਗੱਲਬਾਤ। ਵੇਖ ਮਿੱਤਰੋ ਭਾਈ, ਇਹ ਅੱਗੇ ਵੀ ਵੀਡੀਓ ਆਈ ਸੀ ਤੁਹਾਨੂੰ ਇੱਥੇ ਬਾਈ, ਉਦੋਂ ਪਿਆ ਸੀ ਕਾਕੀ ਐਮਪੀ ਵਾਲੀ, ਤੇ ਹੁਣ ਪਿਆ ਵੀ ਮੰਗਲ ਦੇ ਨਾਲ ਸ਼ਕਵਿੰਦਰ ਬਾਈ। ਬੰਦੇ ਬਦਲ ਗਏ, ਚੀਜ਼ ਉਹੀ ਹੈ। ਇਹ ਰੱਖੀ ਆ ਬਾਈ ਵਿੰਦਾ ਭੈਣ ਇੱਥੇ ਬੈਠੇ ਨੇ ਨਾਈ ਹਨਾ।